ਕਰਾਂਗੇ ਰੋਕਣਗੇ ਆਮ ਆਦਮੀ ਪਾਰਟੀ ਨਾ ਮਨੋ ਰਾਤ ਦੀ ਚੋਣ ਦੀ ਹਾਲੀਆ ਪਰਚੀ ਦੂਜੇ ਪਾਸੇ ਲੁਧਿਆਣਾ ਦੀ ਚੋਣ ਦੇ ਜਿਹੜਾ ਜਬਰਦਸਤ ਮੁਕਾਬਲਾ ਰਿਹਾ ਹੈ ਹੋਰ ਆਮ ਆਦਮੀ ਪਾਰਟੀ ਨੇ 2 ਕਰੋੜ ਦੀ ਦਿੱਤੇ ਤਕਲੀਅਨ ਦੇਖੋ ਜੀ ਮੈਂ ਬਹੁਤ ਸ਼ੁਕਰੀਆ ਦਾ ਕਰੂੰਗੀ ਲੋਕਾਂ ਦਾ ਪੰਜਾਬ ਦੇ ਲੋਕਾਂ ਦਾ ਲੁਧਿਆਣਾ ਦੇ ਲੋਕਾਂ ਦਾ ਗੁਜਰਾਤ ਦੇ ਲੋਕਾਂ ਦਾ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਤੇ ਇੰਨਾ ਵਿਸ਼ਵਾਸ ਕੀਤਾ ਔਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ ਦੇ ਵਿੱਚ ਜੋ ਸਾਰੀ ਟੀਮ ਭਾਵੇਂ ਉਹ ਐਮਐਲਏ ਦੇ ਤੌਰ ਤੇ ਭਾਵੇਂ ਮੰਤਰੀ ਦੇ ਤੌਰ ਤੇ ਭਾਵੇਂ ਕਿਸੇ ਵਰਕਰ ਦੇ ਤੌਰ ਤੇ ਕੰਮ ਕਰ ਰਹੀ ਹੈ ਉਸ ਚੀਜ਼ ਨੂੰ ਲੋਕ ਪਸੰਦ ਕਰ ਰਹੇ ਨੇ ਇਸ ਦਾ ਬਹੁਤ ਵੱਡਾ ਸਬੂਤ ਜਿਹੜਾ ਇਹ ਦੋਨੇ ਸਿੱਟਾ ਜਿੱਤ ਕੇ ਅਸਨ ਨੂੰ ਮਿਲਿਆ ਸੋ ਅਸੀਂ ਤੁਹਾਨੂੰ ਧੰਨਵਾਦ ਕਰਦੇ ਆ ਲੋਕਾਂ ਦਾ ਜਿਹੜੇ ਸਾਨੂੰ ਪਸੰਦ ਕਰਦੇ ਆ ਕੀ ਸੋਚਦੇ ਕਿ ਜਨਰੇਸ਼ਨ ਜਨਰੇਸ਼ਨ ਉਹ ਆ ਆਵਾਜ਼ੀ ਪਾਰਟੀ ਦੀ ਸਰਕਾਰ ਦੇ ਇਹਨਾਂ ਵਿਕਾਸ ਦੇ ਕੰਮ ਜਿਹੜੇ ਲੋਕਾਂ ਦੇ ਵਿੱਚ ਰੋ ਲੋਕਾਂ ਨੇ ਰਵਾ ਡਫਾ ਮੈਨੂੰ ਲੱਗਦਾ ਲੋਕਾਂ ਨੇ ਮਹਿਸੂਸ ਕੀਤਾ ਕਿ ਜਿਹੜੇ ਕੰਮਾਂ ਪਿੱਛੇ ਸਾਨੂੰ ਰੋਲਣਾ ਪੈਂਦਾ ਸੀ ਜਾਂ ਕਈ ਕਈ ਸਾਲਾਂ ਤੋਂ ਪੈਂਡਿੰਗ ਪਏ ਸੀ ਕੰਮ ਵਿਕਾਸ ਦੇ ਕੰਮਾਂ ਨੂੰ ਲੈ ਲੋ ਡਵੈਲਪਮੈਂਟ ਦੀ ਗੱਲ ਕਰ ਲੋ ਉਹ ਕੰਮ ਇੱਕ ਤਾਂ ਬਹੁਤ ਤੇਜ਼ੀ ਨਾਲ ਹੋਏ ਦੂਸਰਾ ਜਿਹੜੀ ਆਮ ਆਦਮੀ ਪਾਰਟੀ ਦੇ ਅ ਲੀਡਰ ਜੋ ਸ਼੍ਰੀ ਅਰਵਿੰਦ ਕੇ ਜੀਵਾਲ ਜੀ ਜਾਂ ਭਗਵੰਤ ਮਾਨ ਜੀ ਦੀ ਅਗਵਾਈ ਦੇ ਵਿੱਚ ਜਿਸ ਤਰ੍ਹਾਂ ਦੇ ਲੀਡਰਸ ਨੂੰ ਲਿਆਂਦਾ ਗਿਆ ਉਹਨਾਂ ਦੀ ਲੋਕਾਂ ਤੱਕ ਅਪਰੋਚ ਵਧੀਆ ਰਹੀ ਹੋਊਗੀ ਲੋਕਾਂ ਨੇ ਉਹਨਾਂ ਨੂੰ ਲੋਕਾਂ ਲਈ ਉਹ ਅਸੈਸੀਬਲ ਰਹਿ ਹੋਣਗੇ ਜਿਸ ਕਰਕੇ ਉਹਨਾਂ ਨੂੰ ਲੱਗਦਾ ਕਿ ਇਸ ਤਰ੍ਹਾਂ ਦੇ ਲੋਕ ਹੋਰ ਆਉਣੇ ਚਾਹੀਦੇ ਆ ਇਸ ਤਰ੍ਹਾਂ ਦੂਜੀਆਂ ਵਿਰੋਧੀ ਪਾਰਟੀਆਂ ਦੇ ਭਰਮਖਿਲੇ ਦੂਰ ਹੋਏ ਹੋਏ ਕਿ ਲੋਕ ਉਹ ਵਿਰੋਧੀ ਤਰ੍ਹਾਂ ਕਹਿ ਰਹੇ ਸੀ ਕਿ ਬਾਹਰ ਦੇ ਲੋਕਾਂ ਨੂੰ ਲਿਆ ਕੇ ਇੱਥੇ ਲਿਆਇਆ ਗਿਆ ਹੈ ਉਹ ਕਥਨੀ ਮੈਨੂੰ ਲੱਗਦਾ ਹੈ ਕਿ ਬਿਲਕੁਲ ਸਾਫ਼-ਸਾਫ਼ ਹੀ ਕਰ ਦਿੱਤਾ ਲੋਕਾਂ ਨੇ ਕਿ ਜਿਸ ਤਰ੍ਹਾਂ ਉਹਨਾਂ ਨੇ ਕਿੰਨੀਆਂ ਮਾਨਕੜਾਂਤ ਕਹਾਣੀਆਂ ਬਣਾ ਕੇ ਹਰ ਗੱਲ ਤੇ ਜਿਵੇਂ ਸਵੇਰ ਤੋਂ ਲੈ ਕੇ ਇੱਕੋ ਹੀ ਕੰਮ ਸੀ ਵੀ ਅਸੀਂ ਗਾਲਾਂ ਹੀ ਕੱਢੀ ਜਾਣੀਆਂ ਸੋ ਲੋਕਾਂ ਨੇ ਸਾਫ਼ ਇਹ ਗੱਲ ਕਰ ਦਿੱਤੀ ਕਿ ਅਸੀਂ ਜਿਹੜੇ ਲੋਕ ਲੋਕਾਂ ਦੀ ਗੱਲ ਸੁਣਨਗੇ ਲੋਕਾਂ ਦੇ ਕੰਮ ਕਰਨਗੇ ਅਸੀਂ ਉਹਨਾਂ ਨਾਲ ਖੜੇ ਹਾਂ ਚਾਹੇ ਕੋਈ ਕਿੰਨੇ ਮਰਜੀ ਵੱਡੇ ਛੜਿਆੰਤਰ ਰਚ ਲਵੇ ਜਿੰਨੀ ਮਰਜੀ ਵੱਡੀਆਂ ਵਿਰੋਧੀ ਤਾਕਤਾਂ ਖੜੀਆਂ ਕਰ ਲਵੇ ਸੋ ਇਹ ਬਹੁਤ ਵੱਡੀ ਜਿੱਤ ਆਮ ਆਦਮੀ ਪਾਰਟੀ ਦੇ ਕੰਮਾਂ ਦੀ ਹੋਈ ਹੈ 2027 ਦੇ ਫਰੋਨ ਇਲੈਕਸ਼ਨ ਬਹੁਤ ਜਲਦ ਆ ਜਾਣੇ ਆ ਤਾਂ ਅੱਜ ਦੇ ਨਤੀਜਿਆਂ ਤੋਂ ਤੁਸੀਂ ਗਾਂ ਦੀ ਕੀ ਆਪਣੇ ਦੇਖੋ ਬਹੁਤ ਇੱਕ ਚੰਗੀ ਜਿਹੜੀ ਕਹਿ ਲਓ ਕਿ ਇੱਕ ਸਿਗਨਲ ਮਿਲ ਗਿਆ ਕਿ ਲੋਕ ਸਾਡੀ ਪਾਰਟੀ ਨੂੰ ਪਸੰਦ ਕਰਦੇ ਆ ਔਰ 2027 ਦੇ ਵਿੱਚ ਵੀ ਇਸੇ ਤਰ੍ਹਾਂ ਪਾਰਟੀ ਜਿਹੜੀ ਆ ਉਹ ਸਰਕਾਰ ਚਾਹੇਗੀ ਔਰ ਸਰਕਾਰ ਰਿਪੀਟ ਹੋਵੇਗੀ ਇਹ ਡੈਫੀਨਿਟਲੀ ਹੋਏਗਾ